ਆਪਣੀ ਘਰਵਾਲੀ ਨੂੰ ਊਂਠ ਤੇ ਵਿਆਹ ਕੇ ਲਿਆਇਆ ਇਹ ਲਾੜਾ। ਊਂਠ ਤੇ ਸਵਾਰ ਹੋ ਕੇ ਪੈਲਸ ਦੇ ਵਿੱਚ ਪਹੁੰਚਿਆ ਲਾੜਾ ਤਾਂ ਕੁੜੀ ਦੇ ਰਿਸ਼ਤੇਦਾਰ ਵੀ ਦੇਖਦੇ ਰਹਿ ਗਏ।
ਮੇਰੇ ਚਾਚੇ ਦਾ ਬੇਟਾ ਹੈ ਜੀ। ਹਾਂਜੀ। ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ, ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਹੀ ਕਿ ਐਦਾਂ ਹੀ ਆਉਣਾ ਹੀ ਆਉਣਾ ਜੀ।
ਰਾਜੇ ਮਹਾਰਾਜੇ ਰੀਤ ਸੀਗੀ, ਬੜੀ ਪੁਰਾਣੀ ਰੀਤ ਸੀ ਇਹ, ਰਾਜੇ ਮਹਾਰਾਜੇ ਚੱਲਦੀ ਆ ਰਹੀ ਆ। ਇਹ ਹੁਣ ਤੱਕ ਉਹੀ ਚੱਲਦਾ, ਹੁਣ ਹੀ ਦੁਬਾਰਾ ਫਿਰ ਇਹੀ ਸ਼ੁਰੂ ਹੋਈ ਹੈ ਜੀ।
ਤੁਹਾਨੂੰ ਦੱਸਦੇ ਕਿ ਅਕਸਰ ਹੀ ਵਿਆਹਾਂ ਦੇ ਵਿੱਚ ਮੁੰਡੇ ਵਾਲੇ ਮਹਿੰਗੀਆਂ ਗੱਡੀਆਂ ਜਾਂ ਹੈਲੀਕਾਪਟਰ ਦੇ ਰਾਹੀਂ ਬਰਾਤ ਲੈ ਕੇ ਜਾਂਦੇ ਨੇ, ਪਰ ਤੁਹਾਨੂੰ ਅੱਜ ਅਜਿਹਾ ਲਾੜਾ ਦਿਖਾਲਣ ਜਾ ਰਹੇ ਹਾਂ ਜੋ ਆਪਣੀ ਬਰਾਤ ਊਂਠ ਤੇ ਹਾਥੀ ਉੱਤੇ ਲੈ ਕੇ ਗਿਆ। ਦਰਅਸਲ ਤਸਵੀਰਾਂ ਅੰਮ੍ਰਿਤਸਰ ਦੇ ਸ਼ਹਿਰ ਅਜਨਾਲਾ ਦੀਆਂ ਨੇ, ਜਿੱਥੇ ਅਜਨਾਲਾ ਦੇ ਵਿੱਚ ਇੱਕ ਲਾੜਾ ਗੱਡੀਆਂ ਦੀ ਬਜਾਏ ਆਪਣੀ ਬਰਾਤ ਊਂਠ ਤੇ ਹਾਥੀ ਉੱਤੇ ਲੈ ਕੇ ਗਿਆ ਤੇ ਜਦੋਂ ਉਸ ਦੀ ਬਰਾਤ ਪੈਲੇਸ ਦੇ ਵਿੱਚ ਪਹੁੰਚੀ ਤਾਂ ਕੁੜੀ ਦੇ ਰਿਸ਼ਤੇਦਾਰ ਵੀ ਦੇਖਦੇ ਰਹਿ ਗਏ ਕਿ ਲਾੜਾ ਫੁੱਲਾਂ ਵਾਲੀ ਗੱਡੀ ਦੀ ਥਾਂ ਹਾਥੀ ਤੇ ਊਂਠ ਬਰਾਤ ਦੇ ਵਿੱਚ ਲੈ ਆਇਆ। ਤਾਂ ਜਦੋਂ ਇਸ ਸੰਬੰਧੀ ਉਸ ਲਾੜੇ ਦੇ ਨਾਲ ਗੱਲਬਾਤ ਕੀਤੀ ਤਾਂ ਪੁੱਛਿਆ ਕਿ ਉਹ ਬਰਾਤ ਊਂਠ ਉੱਤੇ ਕਿਉਂ ਲੈ ਕੇ ਆਇਆ, ਤਾਂ ਉਸਨੇ ਜਵਾਬ ਦਿੱਤਾ ਕਿ ਉਸਦੇ ਪੁਰਖੇ ਵੀ ਇਸੇ ਤਰ੍ਹਾਂ ਊਂਠਾਂ ਤੇ ਹਾਥੀਆਂ ਤੇ ਸਵਾਰ ਹੋ ਕੇ ਵਿਆਹ ਕਰਵਾਉਣ ਦੇ ਲਈ ਜਾਂਦੇ ਹੁੰਦੇ ਸੀ ਤੇ ਉਸ ਦਾ ਵੀ ਇਹ ਸ਼ੌਂਕ ਸੀ ਕਿ ਉਹ ਵੀ ਆਪਣੇ ਪੁਰਖਿਆਂ ਦੀ ਤਰ੍ਹਾਂ ਊਂਠ ਤੇ ਸਵਾਰ ਹੋ ਕੇ ਆਪਣੀ ਲਾੜੀ ਨੂੰ ਵਿਆਹੁਣ ਜਾਵੇਗਾ, ਤਾਂ ਇਸ ਕਰਕੇ ਆਪਣੀ ਬਰਾਤ ਉਹ ਊਂਠ ਤੇ ਹਾਥੀ ਉੱਤੇ ਲੈ ਕੇ ਆਇਆ ਏ।
ਅੱਜ ਬਰਾਤ ਹੈ।
ਮੇਰਾ ਨਾਮ ਸਤਨਾਮ ਸਿੰਘ ਜੀ, ਪਿੰਡ ਮੇਰਾ ਸਾਰ ਜੁੜਿਆ ਜੀ।
ਹਾਂਜੀ।
ਆਪਾਂ ਜੱਦੀ ਪਰਿਵਾਰ ਤੋਂ ਪਹਿਲਾਂ ਹਵਾਈ ਜਹਾਜ਼ ਊਠਾਂ ਤੇ ਆਉਂਦੇ ਰਹੇ ਜੀ, ਤੇ ਹੁਣ ਗੱਡੀਆਂ ਚੱਲ ਪਈਆਂ ਜੀ, ਉਹਨਾਂ ਨੂੰ ਸ਼ੌਂਕ ਫੇਰ ਜਾਪਿਆ, ਹਾਥੀਆਂ ਊਠਾਂ ਤੇ ਆਉਣ ਲੱਗ ਪਏ ਜੀ ਆਪਾਂ।
ਅੱਜ ਕਿਵੇਂ ਦਾ
ਸ਼ੌਂਕ ਪੂਰਾ ਕਰਦੇ ਆ।
ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਹੋ ਰਿਹਾ ਜੀ।
ਵਿਲੱਖਣ? ਹਾਂਜੀ।
ਹਾਂਜੀ, ਅੱਜ ਨਾਲੇ ਪਿੰਡ ਛੀਨਾ, ਕਰਮ ਸਿੰਘ ਛੀਨਾ ਆਏ ਆ ਜੀ।
ਅੱਛਾ।
ਹਾਂਜੀ, ਹਾਂਜੀ।
ਰਾਜੇ ਮਹਾਰਾਜੇ ਰੀਤ ਸੀਗੀ, ਬੜੀ ਪੁਰਾਣੀ ਰੀਤ ਸੀ ਇਹ, ਰਾਜੇ ਮਹਾਰਾਜੇ ਚੱਲਦੀ ਆ ਰਹੀ ਆ। ਇਹ ਹੁਣ ਤੱਕ ਉਹੀ ਚੱਲਦਾ, ਹੁਣ ਹੀ ਦੁਬਾਰਾ ਫਿਰ ਇਹੀ ਸ਼ੁਰੂ ਹੋਈ ਹੈ ਜੀ।
ਆਮ ਦੇਖਿਆ ਕਿ ਬੰਦ ਹੋ ਗਈ ਸੀ ਤੇ ਗੱਡੀਆਂ ਕਾਰਾਂ ਸ਼ੁਰੂ ਹੋ ਗਈਆਂ ਸੀ, ਪਰ ਅੱਜ ਫੇਰ ਤੁਸੀਂ
ਲੇਕਿਨ ਇਹ ਸਾਡੀ ਆਪਣੀ ਰੀਤ ਸੀ ਇਹ, ਬਿਲਕੁਲ ਜੀ, ਇਹ ਰੀਤ ਸੀ ਇਸ ਚੀਜ਼ ਦੀ ਤੇ ਇਹ ਰੀਤ ਪੂਰੀ ਕੀਤੀ ਹੈ ਜੀ।
ਤੁਹਾਡਾ ਕੀ ਲੱਗਦਾ ਸਤਨਾਮ?
ਹਾਂਜੀ, ਮੇਰਾ ਇਹ ਆਪਣੇ, ਨਹੀਂ ਨਹੀਂ, ਮੇਰਾ ਸਾਲੇ ਦਾ ਬੇਟਾ ਜੀ ਮੇਰਾ।
ਮੇਰੇ ਬੇਟੇ ਦਾ ਵਿਆਹ ਸੀ ਤੇ ਮੈਂ ਪਹਿਲੀ ਵਾਰੀ ਮੈਂ ਕਿਹਾ ਵੀ ਮੈਨੂੰ ਸ਼ੌਂਕ ਆ, ਸ਼ੌਂਕ ਕਰਨਾ ਨਾ ਪੂਰਾ ਵੀ ਹਾਥੀਆਂ ਤੇ ਊਠਾਂ ਤੇ ਬਰਾਤ ਖੜਨੀ।
ਬੇਟੇ ਦਾ ਕੀ ਨਾਮ ਆ?
ਹਾਂਜੀ।
ਬੇਟੇ ਦਾ ਕੀ ਨਾਮ ਆ?
ਬੇਟੇ ਦਾ ਸਤਨਾਮ ਸਿੰਘ।
ਮੇਰਾ ਨਾਮ ਹੈਪੀ ਪੱਤੂ ਹੈ ਜੀ, ਸ਼ਹਿਰ ਹਾਂਜੀ, ਇਹ ਮੇਰੇ ਚਾਚੇ ਦਾ ਬੇਟਾ ਹੈ ਜੀ।
ਹਾਂਜੀ।
ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ, ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਹੀ ਕਿ ਐਦਾਂ ਹੀ ਆਉਣਾ ਹੀ ਆਉਣਾ ਜੀ।
ਅੱਛਾ।
ਤੇ ਬੜੀ ਖੁਸ਼ੀ ਹੋਈ ਹੈ ਜੀ, ਜਿਹੜਾ ਆਪਣਾ ਹੀ ਪੁਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ, ਇਹ ਸਾਡਾ ਮਹਾਰਾਜਿਆਂ ਤੋਂ ਸਾਂਝੀ
ਨਹੀਂ ਨਹੀਂ।